ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਰਹਾਉ। ਮਾ ਲਾਲੀ ਪਿਓ ਲਾਲਾ ਮੇਰਾ,
ਮਾਂ ਲਾਲੀ ਪਿਓ ਲਾਲਾ ਮੇਰਾ।
ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਅਹਿ ਤਾ ਪਾਣੀ ਆਣੀ ਮੀਰਾ,
ਪੀਐ ਤਾ ਇੱਥੇ ਠਮਕ ਲਾਉਣੀ ਹੈ। ਪਾਣੀ ਆਣੀ ਮੀਰਾ, ਇੱਥੇ ਵਿਸਰਾਮ। ਖਾਹਿ ਤਾ ਪੀਸਣ ਜਾਵ।
ਖਾਹਿ ਤਾ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋਆ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ਹਿ ਤੋਦ ਵਡਿਆਈ।
ਬਖਸ਼ੇ, ਸੱਸੇ ਦੀ ਸਿਹਾਰੀ ਲੱਗੀ ਹੋਈ ਹੈ। ਬਖਸ਼ੇ ਤੁਧ ਵਡਿਆਈ।
ਆਦ ਜੁਗਾਦ ਦਇਆ ਪਤ ਦਾਤਾ, ਤੋਦ ਵਿਣ ਮੁਕਤ ਨਾ ਪਾਈ।
ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ, ਨਾਨਕ ਬਉਰਾਨਾ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਨਾ ਜਾਣੀਐ, ਜਾ ਭੈ ਦੀਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਤਉ ਦੀਵਾਨਾ ਜਾਣੀਐ, ਜਾ ਏਕਾਕਾਰ ਕਮਾਏ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਤਉ ਦੀਵਾਨਾ ਜਾਣੀਐ, ਜਾ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ।
ਮਾਰੂ ਮਹੱਲਾ ਪਹਿਲਾ। ਇਹੋ ਧਨ ਸਰਬ ਰਹਿਆ ਭਰਪੂਰ, ਮਨ ਮੁਖ ਫਿਰਹਿ ਸੇ ਜਾਣਹਿ ਦੂਰ।
ਸੋ ਧਨ ਵਖਰ ਨਾਮ ਹਿਰਦੈ ਹਮਾਰੈ, ਜਿਸ ਤੂੰ ਦੇਹ
ਜਿਸ ਤੂੰ ਦੇਹ।
ਤਿਸੈ ਨਿਸਤਾਰੈ। ਰਹਾਉ। ਨਾ ਇਹੋ ਧਨ ਜਲੈ, ਨਾ ਤਸਕਰ ਲੈ ਜਾਏ, ਨਾ ਇਹੋ ਧਨ ਡੂਬੈ, ਨਾ ਇਸ ਧਨ ਕੋ ਮਿਲੈ ਸਜਾਏ। ਇਸ ਧਨ ਕੀ ਦੇਖੋ ਵਡਿਆਈ, ਸਹਜੇ ਮਾਤੇ ਅਨਦਿਨ ਜਾਈ।
ਅਨਦਿਨ ਨਹੀਂ ਕਹਿਣਾ, ਅਨਦਿਨ, ਨੰਨਾ ਦੋਵੇਂ ਬੋਲਣੇ ਚਾਹੀਦੇ ਹਨ। ਕਈ ਵਾਰ ਅਸੀਂ ਛੇਤੀ ਬੋਲ ਦਿੰਦੇ ਹਾਂ, ਅਨਦਿਨ ਕਹਿ ਜਾਂਦੇ ਹਾਂ, ਅਨਦਿਨ ਇਸ ਤਰ੍ਹਾਂ ਬੋਲਣਾ।
ਇਕ ਬਾਤ ਅਨੂਪ ਸੁਨਹੁ ਨਰ ਭਾਈ, ਇਸ ਧਨ ਬਿਨ ਕਹੋ ਕਿਨੈ ਪਰਮ ਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਣਾਏ, ਸਤਿਗੁਰ ਮਿਲੈ ਤਾ ਇਹੋ ਧਨ ਪਾਏ।
ਮਾਰੂ ਮਹੱਲਾ ਪਹਿਲਾ। ਸੂਰ ਸਾਰ ਸੋਸ ਲੈ, ਸੋਮ ਸਾਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੈ।
ਹੈ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸੂਰ ਸਰ ਸੋਸ ਲੈ, ਇਹ ਸੋਸ ਲੈ ਸੰਬੰਧਕ ਪਾਠ ਹੈ, ਲਮਕਾ ਕੇ ਬੋਲਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਸੋਮ ਸਰ ਪੋਖ ਲੈ, ਇਹ ਵੀ ਸੰਬੰਧਕ ਹੈ, ਲਮਕਾ ਕੇ ਬੋਲਣਾ ਹੈ, ਇੱਥੇ ਵਿਸਰਾਮ ਹੈ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ, ਇੱਥੇ ਠਮਕ, ਸੋ ਸੰਬੰਧ ਕੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਇਹ ਵੀ ਚਪਲ ਪੋਲਾ ਹੀ ਬੋਲਣਾ, ਚੱਪਲ ਨਹੀਂ ਕਹਿ ਦੇਣਾ। ਮੀਨ ਕੀ ਚਪਲ ਸਿਓ, ਇੱਥੇ ਠਮਕ, ਜੁਗਤ ਮਨ ਰਾਖੀਐ, ਇੱਥੇ ਵਿਸਰਾਮ ਹੈ। ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਮੂੜੇ ਕਾਇ ਚੇ ਭਰਮ ਭੁੱਲਾ।
ਮੂੜੇ ਕਾਏ ਚੇ, ਇੱਥੇ ਵਿਸਰਾਮ, ਭਰਮ ਭੁੱਲਾ।
ਨਹਿ ਚੀਨਿਆ ਪਰਮਾਨੰਦ ਬੈਰਾਗੀ।
ਚੀਨਿਆ ਪਦ ਤੇ ਵਿਸਰਾਮ ਹੈ। ਨਹਿ ਚੀਨਿਆ ਪਰਮਾਨੰਦ ਬੈਰਾਗੀ।
ਰਹਾਉ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ।
ਅਜਰ ਹੀ ਉਚਾਰਨ ਕਰਨਾ ਚਾਲ ਅਨੁਸਾਰ। ਅਜਰ ਗਹੋ ਜਾਰ ਲੈ, ਇੱਥੇ ਠਮਕ, ਅਮਰ ਗਹੋ ਮਾਰ ਲੈ, ਇੱਥੇ ਵਿਸਰਾਮ।
ਭਰਾਤ ਤਾਜ ਛੋੜ ਤੋ ਅਪਿਓ ਪੀਜੈ।
ਭਰਾਤ ਤਜ ਛੋੜ, ਇੱਥੇ ਠਮਕ, ਤੋ ਅਪਿਓ ਪੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਭਨਤ ਨਾਨਕ ਜਨੋ ਰਵੈ, ਜੇ ਹਰ ਮਨੋ ਮਨ ਪਵਨ ਸਿਓ ਅੰਮ੍ਰਿਤ ਪੀਜੈ।
ਇਹ ਵੀ ਵਿਸਰਾਮ ਬੜਾ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਭਣਤ ਨਾਨਕ ਜਨੋ, ਇੱਥੇ ਠਮਕ ਹੈ। ਰਵੈ ਜੇ ਹਰ ਮਨੋ, ਇੱਥੇ ਵਿਸਰਾਮ ਹੈ। ਮਨ ਪਵਨ ਸਿਓ, ਇੱਥੇ ਠਮਕ, ਅੰਮ੍ਰਿਤ ਪੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਮਾਰੂ ਮਹੱਲਾ ਪਹਿਲਾ। ਮਾਇਆ ਮੁਈ ਨਾ ਮਨ ਮੁਆ, ਸਰ ਲਹਿਰੀ ਮੈਂ ਮਤ।
ਹਾਂਜੀ, ਮੁਈ ਮੁਆ ਔਂਕੜ ਨਾਲ ਬੋਲਣਾ ਹੈ। ਮਾਇਆ ਮੁਈ ਨਾ ਮਨ ਮੁਆ, ਇੱਥੇ ਵਿਸਰਾਮ। ਸਰ ਲਹਿਰੀ ਮੈਂ ਮਤ, ਇੱਥੇ ਮੈਂ ਉਚਾਰਨ ਕਰਨਾ।
ਬੋਹਿਥ ਜਲ ਸਿਰ ਤਰ ਟਿਕੈ, ਸਾਚਾ ਵਖਰ ਜਿਤ।
ਜਿਤ।
ਮਾਨਕ ਮਨ ਮਹਿ ਮਨ ਮਾਰਸੀ।
ਮਾਣਕ ਮਨ ਮਹਿ ਮਨ ਮਾਰਸੀ।
ਸੱਚ ਨਾ ਲਾਗੈ ਕਤ, ਰਾਜਾ ਤਖਤ ਟਿਕੈ ਗੁਣੀ।
ਰਾਜਾ ਤਖਤ ਟਿਕੈ ਗੁਣੀ, ਇੱਥੇ ਵਿਸਰਾਮ।
ਭੈ ਪੰਚਾਇਨ ਰਤ।
ਰਤ ਪੋਲਾ ਹੀ।
ਬਾਬਾ ਸਾਚਾ ਸਾਹਿਬ ਦੂਰ ਨਾ ਦੇਖ।
ਬਾਬਾ ਸਾਚਾ ਸਾਹਿਬ, ਇੱਥੇ ਵਿਸਰਾਮ। ਦੂਰ ਨਾ ਦੇਖ।
ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਰਹਾਉ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਭੇਖਾਰੀ।
ਇਹ ਸ਼ੰਕਰ ਪਦ ਤੇ ਹੀ ਵਿਸਰਾਮ ਲਾਉਣਾ ਹੈ, ਸਾਰੇ ਵੱਖਰੇ ਬੋਲਨੇ ਹਨ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਭਿਖਾਰੀ।
ਮਾਨੈ ਹੁਕਮ ਸੋ ਹੈ ਦਰ ਸਾਚੈ, ਆਕੀ ਮਰਹਿ ਅਫਾਰੀ।
ਮਾਨੈ ਹੁਕਮ ਸੋ ਹੈ ਦਰ ਸਾਚੈ, ਇੱਥੇ ਵਿਸਰਾਮ। ਆਕੀ ਮਰਹਿ ਅਫਾਰੀ।
ਜੰਗਮ ਜੋਧ ਜਤੀ ਸੰਨਿਆਸੀ, ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬਹੁ ਨਾ ਪਾਵਸ, ਸੇਵਾ ਕਰਨੀ ਸਾਰੀ। ਦੇ ਧਨਿਆ ਧਨ ਨਿਗੁਰਿਆ ਗੁਰ।
ਹਾਂ, ਨਿਧਨਿਆ ਨੰਨੇ ਤੋਂ ਚੱਕ ਕੇ ਪੋਲਾ, ਨਿਧਨਿਆ ਧਨ ਨਿਗੁਰਿਆ ਗੁਰ, ਇੱਥੇ ਵਿਸਰਾਮ।
ਨਿਮਾਣਿਆ ਤੂੰ ਮਾਣ।
ਹਾਂ, ਇਹ ਨਿਮਾਣਿਆ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਆ, ਕਸ ਕੇ ਉਚਾਰਨ ਕਰਨਾ। ਨਿਮਾਣਿਆ ਤੂੰ ਮਾਣ।
ਅੰਧੁਲੈ ਮਾਨਕ ਗੁਰ ਪਕੜਿਆ।
ਇਹ ਅੰਧਲੇ ਪਦ ਤੇ ਯਮਕ ਲਾਉਣੀ ਹੈ। ਮੈਂ ਅੰਧਲੇ ਨੇ ਮਾਣਕ ਗੁਰ ਪਕੜਿਆ, ਗੁਰੂ ਰੂਪੀ ਮਾਣਕ ਨੂੰ ਪਕੜਿਆ ਹੈ, ਚਰਨ ਪਕੜਿਆ ਹੈ ਗੁਰੂ ਰੂਪ ਮਾਣਕ ਦੇ।
ਨਿਤਾਣਿਆ ਤੂੰ ਤਾਣ। ਹੋਮ ਜਪਾ ਨਹੀਂ ਜਾਣਿਆ, ਗੁਰਮਤੀ ਸਾਚ ਪਛਾਣ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਜੀਐ, ਬਹੁੜ ਨਾ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ, ਤਬ ਲਗ
ਵਸੈ, ਵਸੈ ਬੋਲਣਾ ਪੂਲਾ। ਜਬ ਲਗ ਸਾਹਿਬ ਮਨ ਵਸੈ।
ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਗਨ ਨਾ ਹੋਇ। ਨਾਨਕ ਸਿਰ ਦੇ ਛੁੱਟੀਐ, ਮਨ ਤਨ ਸਾਚਾ ਸੋਇ।
ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ, ਤਾ ਕੈ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸਚ ਸੰਗੇ, ਜਨਮ ਮਰਨ ਗਾਤ ਬੀਤੀ। ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੀ। ਇਹ ਵਿਸਰਾਮ, ਗੁਸਾਈ ਤੇਰਾ ਕਹਾ ਨਾਮ, ਇੱਥੇ ਵਿਸਰਾਮ ਲਾਉਣਾ ਹੈ। ਕੈਸੇ ਜਾਤੀ। ਜਾ ਤਉ ਭੀਤਰ ਮਹਿਲ ਬੁਲਾਵਹਿ, ਪੁੱਛੋ ਬਾਤ ਨਿਰੰਤੀ। ਜਾ ਤਉ, ਇੱਥੇ ਠਮਕ, ਭੀਤਰ ਮਹਿਲ ਬੁਲਾਵਹਿ, ਇੱਥੇ ਵਿਸਰਾਮ ਹੈ। ਪੁੱਛੋ ਬਾਤ ਨਿਰੰਤੀ। ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਇਸਨਾਨੀ, ਹਰ ਗੁਣ ਪੂਜੇ ਪਾਤੀ। ਏਕੋ ਨਾਮ ਏਕ ਨਾਰਾਇਣ, ਤ੍ਰਿਭਵਨ ਏਕਾ ਜੋਤੀ। ਜਿਹਵਾ ਡੰਡੀ ਇਹੋ ਘਟ ਛਾਬਾ, ਤੋਲਉ ਨਾਮ ਅਜਾਚੀ। ਇਹ ਜਿਹਵਾ ਪਾਠ ਵੀ ਆਇਆ ਹੈ ਕਿਤੇ, ਤੇ ਉਂਝ ਜਿਹਵਾ ਪਾਠ ਮੁੱਖ ਪਾਠ ਹੈ। ਜਿਹਵਾ ਡੰਡੀ ਇਹੋ ਘਟ ਛਾਬਾ, ਤੋਲਉ ਨਾਮ ਅਜਾਚੀ।
ਬੱਬੇ ਨਾ।
ਵਾਵੇ ਨਾਲ। ਏਕੋ ਹਾਟ ਸਾਹੁ ਸਭਨਾ ਸਿਰ, ਵਣਜਾਰੇ ਇਕ ਭਾਤੀ। ਦੋਵੈ ਸਿਰੇ ਸਤਿਗੁਰੂ ਨਿਬੇੜੇ, ਸੋ ਬੂਝੈ ਜਿਸ ਏਕ ਲਿਵ ਲਾਗੀ। ਜੀਅਹੁ ਰਹੈ ਨਿਭਰਾਤੀ। ਇਹ ਦੋ ਵਿਸਰਾਮ ਹਨ ਇਸ ਦੇ ਵਿੱਚ। ਦੋਵੈ ਸਿਰੇ, ਇੱਥੇ ਠਮਕ, ਸਤਿਗੁਰੂ ਨਿਬੇੜੇ, ਪਹਿਲਾ ਇੱਥੇ ਵਿਸਰਾਮ ਹੈ। ਸੋ ਬੂਝੈ ਜਿਸ ਏਕ ਲਿਵ ਲਾਗੀ, ਇੱਥੇ ਦੂਸਰਾ ਵਿਸਰਾਮ ਹੈ। ਜੀਅਹੁ ਰਹੈ ਨਿਭਰਾਤੀ, ਪਾਠ ਇਕੱਠਾ ਹੀ ਹੈ, ਨੰਨੇ ਤੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਨਿਭਰਾਤੀ ਨਹੀਂ ਬੋਲਣਾ। ਜੀਅਹੁ ਰਹੈ ਨਿਭਰਾਤੀ। ਸ਼ਬਦ ਵਸਾਏ ਭਰਮ ਚੁਕਾਏ, ਸਦਾ ਸੇਵਕ ਦਿਨ ਰਾਤੀ। ਊਪਰ ਗਗਨ ਗਗਨ ਪਰ ਗੋਰਖ, ਤਾ ਕਾ ਅਗਮ ਗੁਰੂ ਪੁਨ ਵਾਸੀ। ਊਪਰ ਗਗਨ, ਇੱਥੇ ਠਮਕ, ਗਗਨ ਪਰ ਗੋਰਖ, ਇੱਥੇ ਵਿਸਰਾਮ। ਤਾ ਕਾ ਅਗਮ ਗੁਰੂ, ਇੱਥੇ ਠਮਕ, ਪੁਨ ਵਾਸੀ। ਗੁਰ ਬਚਨੀ ਬਾਹਰ ਘਰ ਏਕੋ, ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ।